ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲੇਰ ਸਿੰਘ ਬਾਠ ਵੀਰ ਦੇ ਘਰ ਆਏ ਆ ਦੋਸਤੋ। ਵੀਰ ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਪਸ਼ੂ ਸਾਹਮਣੇ ਤੁਸੀਂ ਦੇਖ ਰਹੇ ਜੀ, ਪੰਜ ਵਿਕਾਊ ਆ, ਤਿੰਨ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਗੱਭਣ ਦਿਖਾਵਾਂਗੇ ਤੁਹਾਨੂੰ ਤਿਆਰੀ ਵਾਲੀਆਂ, ਇੱਕ ਸੂਈ ਸਵਾਈ ਆ ਤੇ ਇੱਕ ਤੋਕੜ ਗੱਭਣ ਨਾਗ ਆ। ਇਹ ਟੋਟਲ ਪੰਜ ਪਸ਼ੂ ਆ, ਪੰਜਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਮੇਰਾ ਵੀਰ ਐਂਡ ਤੱਕ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ। ਫੁੱਲ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜਾਂਦੀ ਹੈ ਦੋਸਤੋ ਇਸ ਵੀਡੀਓ ਦੇ ਵਿੱਚ। ਡੱਲ ਵਿਜ਼ਿਟ ਕਰਨੀ ਹੈ ਦੋਸਤੋ, ਡਲੀਰੀ ਵਾਂ, ਕਲਸੀਆਂ, ਖਾਲੜਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਖਾਲੜੇ ਤੋਂ ਵੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਡਲੀਰੀ ਵਾਂ ਪਿੰਡ, ਮਾੜੀ ਮੇਗਾ, ਇਹ ਪਿੰਡ ਦੋਸਤੋ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਇਕੱਤੀ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਪੌਣੇ ਚਾਰ ਕੁ ਵਜੇ ਦਾ। ਜ਼ਿਆਦਾਤਰ ਪਸ਼ੂ ਗੱਭਣ ਵੀ ਆ, ਇਸ ਕਰਕੇ ਮੇਰਾ ਵੀਰ ਕੋਈ ਵੀ ਆ ਰਿਹਾ ਖਰੀਦਦਾਰ ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ। ਜਿਹੜਾ ਪਸ਼ੂ ਸੋਇਆ ਸਵਾਇਆ ਵਿਖਾਵਾਂਗੇ, ਇੱਕ ਟਾਈਮ ਚੋਲੋ ਚਾਹੇ ਵੀਰ ਦੋ ਟਾਈਮ ਚੋਲੋ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਜੀ? ਬਹੁਤ ਵਧੀਆ ਬਾਈ ਗੁਰਲਾਲ, ਠੀਕ ਠਾਕ ਜੀ।
ਕਿਰਪਾ ਮਾਲਕ ਦੀ।
ਹਾਂ ਲੈ ਵੀ ਗੁਰਲਾਲ, ਅੱਜ ਵੀ ਤਕਰੀਬਨ ਮਾਲ ਆਪਣੇ ਕੋਲ ਪੰਜ ਕੁ ਮੱਝਾਂ ਵਿਕਾਊ ਆ।
ਹਾਂਜੀ, ਪੰਜ ਨਗ ਆ ਸੰਧੂ ਸਾਹਿਬ, ਪੰਜਾਂ ਨਗਾਂ ਦੇ ਵਿੱਚ ਇੱਕ ਬੁਲਡੋ ਬੁਲਡੋਜ਼ਰ ਲਿਆ ਕੇ ਖਿਲਾਰਿਆ।
ਅੱਛਾ ਜੀ, ਲਓ ਜੀ, ਬੁਲਡੋਜ਼ਰ ਹਰ ਵਾਰ ਇੱਕ ਹੁੰਦਾ ਹੀ ਹੁੰਦਾ ਆਪਣੇ ਕੋਲ। ਲਓ ਦੋਸਤੋ, ਇੱਕ ਪੂਰੀ ਹੈਵੀ ਬਾਡੀ weight, ਪੂਰੀ ਭਾਰੀ ਸਰੀਰਕ ਬਣਤਰ ਦੀ ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰਾਂਗੇ। ਫੁੱਲ ਵਜਨਦਾਰ ਆ, ਠੀਕ ਹੈ ਜੀ।
ਤੇ ਸੰਧੂ ਸਾਹਿਬ ਤੀਜੇ ਸੂਏ ਕਰਮਾਂ ਵਾਲੀ ਸੂਣੀ ਆ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ, ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ,
ਦੁੱਧ ਜਿਹੜੇ ਵੀਰਾਂ ਤੋਂ ਆਪਾਂ ਲਈ ਆ, ਉਹਨਾਂ ਦੱਸਿਆ ਵੀ ਦੂਜੇ ਸੂਏ ਆਪਾਂ ਇਹਦੇ ਥੱਲੇ ਅਠਾਰਾਂ ਲੀਟਰ ਚੋਇਆ।
ਅਠਾਰਾਂ ਕੁ ਲੀਟਰ ਦੀ, ਠੀਕ ਹੈ।
ਹਾਂ, ਹੁਣ ਇਹ ਤੀਜੇ ਸੂਏ ਸੂਣੀ ਆ, ਛੇ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਕਰਮਾਂ ਵਾਲੀ ਦੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲਓ ਵੀ ਮੱਝ ਨਹੀਂ ਦੋਸਤੋ ਵਾਕਈ ਟੈਂਕੀ ਆ, ਬਹੁਤ ਵੱਡੇ ਕੱਦ ਬੁੱਤ ਵਿੱਚ ਆ, ਚੌੜਾ ਪਿੱਠ ਪੁੜਾ।
ਸੰਧੂ ਸਾਹਿਬ, ਜਿਹੜਾ ਆਪਾਂ ਇਹਦਾ ਅੱਜ ਮੁੱਲ ਕਰਾਂਗੇ ਉਹ ਕਰਾਂਗੇ ਗੱਭਣਾਂ ਵਾਲਾ।
ਹਾਂ
ਮੱਝ ਖੋਲਣ ਤੋਂ ਪਹਿਲਾਂ ਦੱਸ ਦਿੰਦੇ ਵਿਖਾਉਣ ਤੋਂ।
ਆ
ਤੇ ਜੇ ਕਿਸੇ ਨੇ ਅਠਾਰਾਂ ਕਿਲੋ ਚੋ ਕੇ ਖੜਨਾ ਹੋਵੇ, ਫਿਰ ਆਪਾਂ ਅਠਾਰਾਂ ਕਿਲੋ ਚਵਾ ਕੇ ਵੀ ਦੇ ਸਕਦੇ ਹਾਂ, ਫਿਰ ਮੁੱਲ ਕਰਾਂਗੇ ਉਦੋਂ ਦਾ।
ਹਾਂ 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 ਚਲੋ ਉਦੋਂ ਜਿੱਦਣ ਚਵਾ ਕੇ ਦੇਤੀ ਉਦੋਂ ਦਾ ਚਲੋ ਡਿਫਰੈਂਟ ਵੀ ਹੋ ਸਕਦਾ।
ਹਾਂਜੀ ਹਾਂ ਸੰਧੂ ਸਾਹਿਬ, ਇਹਨੇ ਨਾ ਦਿੱਤਾ ਫਿਰ ਦਿੰਦੀ ਵੀ ਕੋਈ ਨਹੀਂ।
ਅੱਜ ਦਾ ਮੁੱਲ ਜਿਹੜਾ ਦੋਸਤੋ ਅੱਜ ਗੱਬਣ ਦਾ ਮੁੱਲ ਹੋਊਗਾ ਤੇ ਸੂਣ ਤੋਂ ਬਾਅਦ ਵੀਰਾਂ ਦਾ ਵੀ ਜੇਕਰ ਆਪਾਂ ਚਵਾ ਕੇ ਦਈਏ।
ਵੀ ਇਹ ਨਾ ਕੋਈ ਵੀਰ ਆਖੇ ਵੀ ਗੱਭਣਾਂ ਦਾ ਲੋਕ ਅਠਾਰਾਂ ਵੀਹ ਦੱਸ ਦਿੰਦੇ, ਮੁੜ ਕੇ ਦਿੰਦੀਆਂ ਨਹੀਂ। ਉਹ ਗੱਲ ਆਪਾਂ ਦੱਸੀ ਆ ਵੀ ਜੇ ਕਿਸੇ ਨੇ ਚੋ ਕੇ ਵੀ ਖੜਨੀ ਨਾ, ਚਵਾ ਕੇ ਵੀ ਦੇ ਦਾਂਗੇ।
ਹਾਂ ਹਾਂ ਆ ਬਿਲਕੁਲ ਜੀ, ਬਿਲਕੁਲ। ਤੇ ਇਹ ਸੂਆ ਕਿੰਨਵਾਂ ਹੋਊਗੀ?
ਸੂਆ ਸੰਧੂ ਸਾਹਿਬ ਇਹ ਤੀਜੇ ਸੂਣੀ ਗਰੰਟੀ ਨਾਲ,
ਠੀਕ ਹੈ, ਤਾਂ ਤੋਰ ਕੇ ਦਿਖਾਈਏ।
ਪੂਰੀ ਜੰਮੀ ਪਲੀ ਵੇਖੋ ਮੱਝ।
ਫੁੱਲ ਹੈਵੀ ਹੈ ਦੋਸਤੋ, weight ਵਜਨ ਦੀ ਮੈਨੂੰ ਲੱਗਦਾ ਵੀ ਜ਼ਿਆਦੀ ਗੱਲਬਾਤ ਬਿਆਨ ਕਰਨੀ ਨਹੀਂ ਬਣਦੀ, ਆਪ ਮੱਝ ਦੱਸਦੀ ਹੈ ਵੀ ਕਿੰਨੇ ਕੁ ਵਜਨ ਲੋਡ ਵਾਲੀ ਆ, ਕਿੱਡੀ ਕੁ ਜੰਮੀ ਪਲੀ ਆ, ਠੀਕ ਆ। ਸੋ ਦਿਨਾਂ ਦੀ ਤਿਆਰੀ ਦੀ ਜੇਕਰ ਗੱਲ ਕਰੀਏ ਤਾਂ ਲੈ ਜਾਊ ਗੁਰਲਾਲ ਪੰਜ ਸੱਤ।
ਸੰਧੂ ਸਾਹਿਬ ਇਹਦੇ ਪੰਜ ਛੇ ਦਿਨ ਦੇ ਲਿਖਤੀ 'ਚ ਪਏ, ਹੋ ਸਕਦਾ ਦੋ ਦਿਨ ਉੱਤੇ ਲੈ ਜੇ।
ਠੀਕ ਹੈ ਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਬਖਾਲਾ ਬਖੂਲਾ ਕਰਮਾਂ ਵਾਲੀ ਦਾ ਬਹੁਤ ਵਧੀਆ, ਤਕਰੀਬਨ ਆਪਾਂ ਜਿੱਦਾਂ ਗੱਲ ਕਰਦੇ ਵੀ ਪੰਡਾਂ ਪਾਈ ਖੜੀ ਕਰਮਾਂ ਦੀ ਅੱਜ ਵੀ, ਤੇ ਪੰਜਾਂ ਸੱਤਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਹੋਰ ਵੀ ਸੋਹਣੀ ਤਿਆਰੀ ਕਰੂਗੀ। ਫੁੱਲ ਹੈਵੀ ਆ ਦੋਸਤੋ, ਪੂਰੀ ਵੱਡੀ ਆ। ਮੇਰਾ ਵੀਰ ਕੋਈ ਆ ਰਿਹਾ ਦੂਰ ਨੇੜਿਓਂ ਇਹਦੇ ਮੱਝ ਤੇ।
ਸੰਧੂ ਸਾਹਿਬ ਮਾਲਕ ਸੁੱਖ ਰੱਖੇ, ਕਰਮਾਂ ਵਾਲੀ ਥੱਲੇ ਭਲ ਪਾਉਣੀ ਪਊਗੀ, ਫਿਰ ਬਹੂਗੀ।
ਹੂੰ ਹਾਂ,
ਬਹੁਤ ਠੰਡੀ ਸੀਲ ਮੱਝ ਵੇਖੋ,
ਲਓ ਵੀ ਦੋਸਤੋ, ਠੀਕ ਆ ਜੀ।
ਪੱਤੇ ਪਕੇ ਭਰਾ ਕੇ ਵਿਖਾ ਦਿੰਦੇ ਆ।
ਪੂਰੀ ਜੰਮੀ ਪਲੀ ਆ ਦੋਸਤੋ, ਠੀਕ ਆ ਜੀ। ਫੁੱਲ ਹੈਵੀ ਬਾਡੀ weight ਦੀ ਆ, ਫੁੱਲ ਵਜਨਦਾਰ, ਠੀਕ ਆ।
ਮੋਟੀਆਂ ਧਾਰਾਂ ਜੇ ਵੇਖੋ
ਤੇ ਭਰਾ ਤੁਸੀਂ ਵੇਖੋ, ਤਕਰੀਬਨ ਹਰ ਇੱਕ ਥਣ ਦੇ ਵਿੱਚ ਦੋਸਤੋ ਮੋਟਾ ਉਂਗਲ ਉਂਗਲ ਜਿੱਡਾ ਚਵਾ ਲੱਗਾ ਕਰਮ ਵਾਲੀ ਨੂੰ। ਤੇ ਚੋਣ ਚਾਣ ਤਾਂ ਜਿਹੜੀ ਦੋਸਤੋ ਮਿੰਟਾਂ ਸਕਿੰਟਾਂ ਵਾਲੀ ਚਵਾਈ ਹੋਊਗੀ, ਠੀਕ ਆ ਜੀ। ਹੈ ਪੋਲੀ ਆ, ਮੋਟੀ ਧਾਰ ਆ, ਜਿੱਡਾ ਮੋਟਾ ਥਣ ਤੁਸੀਂ ਦੇਖ ਰਹੇ ਜੇ, ਏਡੀ ਮੋਟੀ ਚਵਾਈ ਆ।
ਸੰਧੂ ਸਾਹਿਬ, ਜਿਸ ਤਰ੍ਹਾਂ ਸੂਈਆਂ ਮੱਝਾਂ ਚੋਈ ਦੀਆਂ ਨਾ, ਇਸ ਤਰ੍ਹਾਂ ਮੱਝ ਢਾਈ ਤਿੰਨ ਕਿਲੋ ਥੱਲੇ ਭਰਾਈ ਆ, ਫਿਰ ਲਿਆਂਦੀ ਆ ਤਸੱਲੀ ਕਰਕੇ।
ਤੇ ਆਹ ਹੂੰ
ਦੇਖੋ
ਠੀਕ ਆ ਜੀ।
ਆਪਣੇ ਕੋਲ ਕੱਲੀਆਂ niliravi ਨਹੀਂ, ਮੋਹਰਾ ਵੀ ਬੰਨ ਦਿੰਦੀਆਂ ਇਸ ਤਰ੍ਹਾਂ।
ਹਾਂ
ਦੇਖੋ
ਠੀਕ ਆ। ਤੇ ਵੀ ਗੁਰਲਾਲ ਇਹਦੀ ਕੀ ਡਿਮਾਂਡ ਕਰਦਾ ਫਿਰ?
ਸਮਾਨ ਕਰਨ ਨੂੰ ਸੰਧੂ ਸਾਹਿਬ ਮੱਝ ਦੇ ਹਿਸਾਬ ਨਾਲ ਭਾਵੇਂ ਦੋ ਲੱਖ ਮੰਗ ਲਈਏ, ਉਹ ਵੀ ਥੋੜਾ ਗੱਡੀ ਮੱਝ ਆ, ਪਰ ਆਪਾਂ ਇੰਨੇ ਮੰਗਣੇ ਨਹੀਂ, ਆਪਾਂ ਵੇਚਣੀ ਆ।
ਅੱਛਾ, ਹਾਂ ਹਾਂ ਬਿਲਕੁਲ ਸਹੀ ਸਹੀ ਕਰੀਏ ਕਿ ਹਾਂ ਸਹੀ ਸਹੀ ਗੱਲ ਹੀ।
ਵੇਚਣ ਵਾਲਾ ਦਾ ਅੱਜ ਦਾ ਮੁੱਲ ਹੈਗਾ ਜੇ, ਮੁੱਲ ਕਰਾਉਣ ਨੂੰ ਭਾਵੇਂ ਕਰਾ ਲਓ ਇੱਕ ਚਾਲੀ, ਭਾਵੇਂ ਕਰਾ ਲਓ ਇੱਕ ਪੈਂਤੀ, ਮੁੱਲ ਇੱਕ ਲੱਖ ਤੀਹ ਹਜ਼ਾਰ, ਉਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ ਹੂੰ ਅੱਛਾ ਜੀ, ਇੱਕ ਤੀਹ ਚੋਂ।
ਹਾਂਜੀ, ਤੁਸੀਂ ਦੱਸ ਦਿਓ ਜਿੰਨਾ ਦੇ ਛੋੜ ਆਪਾਂ ਕਰ,
ਹੂੰ ਆ ਕਰ ਦਿਓ ਖੁੱਲਾ ਕਰਿਓਗੇ, ਮੇਰੇ ਕਹਿਣ ਨਾਲ ਕੋਈ ਹਜ਼ਾਰ ਦੋ ਹਜ਼ਾਰ ਨਹੀਂ, ਫਿਰ ਖੁੱਲਾ ਹੀ ਕਰੋ।
ਤੁਸੀਂ ਦੱਸ ਦਿਓ।
ਦੱਸ ਦੇ ਆਪੇ ਦੱਸ ਦੇ ਤੂੰ ਮੇਰਾ ਵੀਰ।
ਤੇ ਸੰਧੂ ਸਾਹਿਬ ਇੱਕ ਲੱਖ ਦੇ ਛੱਬੀ ਹਜ਼ਾਰ ਦੀ ਮੱਝ ਹਾਂ ਨਾ ਦੇ ਦਾਂਗੇ।
ਹਾਂ ਲਓ ਵੀ ਦੋਸਤੋ, ਬਾਕੀ ਮੱਝ ਇੱਕ ਵਾਰੀ ਦੋਸਤੋ ਤੁਹਾਨੂੰ ਸਾਰੀ ਆਪਾਂ ਦਿਖਾਤੀ ਆ।
ਇਹ ਰੇਟ ਸੰਧੂ ਸਾਹਿਬ ਹਾਂ ਨਾ ਵਾਲੇ ਪੈਣੇ ਆ। ਕੋਈ ਵੀਰ ਭਰਾ ਗਰਮੀ ਦਾ ਸਮਾਂ ਹੈ, ਕੋਈ ਆਪਦਾ ਨਾ ਟਾਈਮ ਬਰਬਾਦ ਕਰੇ, ਆਪਣਾ ਨਾ ਕਰੇ, ਇਹ ਮੁੱਲ ਆਪਾਂ ਹਾਂ ਨਾ ਵਾਲੇ ਪਾਉਣੇ ਆ ਮਾਲ ਦੇ।
ਹਾਂ ਹਾਂ ਠੀਕ ਆ। ਥੋੜਾ ਜਿਹਾ ਦੋਸਤੋ ਇੱਕ ਪਾਸਿਓਂ ਖੜ ਕੇ ਮੈਂ ਤੁਹਾਨੂੰ ਦਿਖਾ ਰਿਹਾ ਵੀ ਇੱਕ ਅੰਦਾਜ਼ਾ ਹੋ ਜੇ ਤੁਹਾਨੂੰ ਵੀ ਫੁੱਲ ਵੱਡੀ ਆ, ਆਮ ਨਾਰਮਲ ਮੱਝਾਂ ਜਿਹੜੀ ਮੱਝ ਨਹੀਂ ਕਿ ਪੂਰੀ ਪਲੀ ਪਲੀਤੀ ਆ, ਫੁੱਲ ਵੱਡੇ ਕੱਦ ਕਾਠ ਚ ਆ ਤੇ ਪੂਰੀ ਵਜਨਦਾਰ ਆ, ਫੁੱਲ ਬੜਾ ਫੁੱਲ।
ਸੰਧੂ ਸਾਹਿਬ ਲੰਬਾਈ ਵੇਖੋ, ਚੜਾਈ ਵੇਖੋ ਇਹਦੀ, ਇਹਦੇ ਨਾਲ ਕਰਮ ਵਾਲੀ ਨਾਲ ਮੱਝ ਨਹੀਂ ਹੋਰ ਪੈਣੀ ਗੱਡੀ ਆ।
ਹਾਂ ਨਹੀਂ ਚੰਗੀ ਆ। ਹਾਂ ਬਿਲਕੁਲ ਜੀ ਬਿਲਕੁਲ, ਠੀਕ ਆ ਜੀ।
ਹਾਂ, ਹਾਥੀ ਦਾ ਬੱਚਾ ਹੈ।
ਹਾਂ ਚੰਗੀ ਆ ਮੱਝ ਵੀਰੇ, ਇੱਕ ਛੱਬੀ ਦੀ ਹੋ ਜਾਊਗੀ ਹਾਂ ਨਾ ਜਿਹੜੀ, ਠੀਕ ਆ ਜੀ।
ਹਾਂਜੀ, ਭਾਰ ਪਿੱਛੇ ਦੀ ਸੰਧੂ ਸਾਹਿਬ ਇਹਦੀ ਗਰੰਟੀ ਹੋਊਗੀ ਦੋ ਤੋਂ ਤਿੰਨਾਂ ਦਿਨਾਂ ਦੀ, ਕੋਈ ਵੀ ਗੱਭਣ ਮੱਝ ਜਾਂਦੀ ਆ ਇਹਦੇ ਤੇ।
ਠੀਕ ਠੀਕ ਹੈ ਜੀ।
ਪਹਿਲੀ ਗੱਲ ਕੋਈ ਭੈਣ ਭਰਾ ਆਵੇ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਫਿਰ ਆਪਦੀ ਲਾਉਂਦਾ ਸਰ ਜਾ ਕੇ ਟਿੱਪ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਗੁਰਲਾਲ ਸੈਕਿੰਡ ਨੰਬਰ ਤੇ ਵੀਰ ਇੱਧਰ ਆਇਆ, ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਆ ਮੱਝ ਖੜੀ ਹੈ ਜੀ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ।
ਦੂਜੇ ਇਹ ਸੂਈ ਆ, ਇਹ ਕਿੰਨੇ ਕੁ ਸਮੇਂ ਦੀ?
ਹਾਂਜੀ, ਇਹਨੂੰ ਕੋਈ ਸੂਈ ਨੂੰ ਚੌਦਾਂ ਤੋਂ ਪੰਦਰਾਂ ਦਿਨ ਹੋ ਗਿਆ, ਕੱਟਾ ਜਿਹਦੇ ਮਗਰ।
ਠੀਕ ਹੈ ਜੀ। ਲਓ ਦੋਸਤੋ ਚੌਦਾਂ ਤੋਂ ਪੰਦਰਾਂ ਕੁ ਦਿਨਾਂ ਦਾ ਸੂਆ ਆ, ਮਗਰ ਕੱਟਾ ਜੇ, ਮੇਲ ਕਾਫ ਜਿਹੜਾ ਬੈਠਾ ਤੁਸੀਂ ਦੇਖ ਰਹੇ ਜੇ। ਤੇ ਦੂਜਾ ਸੂਆ ਇਹ ਝੋਟੀ ਸੂਈ ਆ। ਦੁੱਧ ਕਿੰਨੇ ਕਿਤੇ ਗੁਰਲਾਲ ਚੱਲਣ ਡਈ?
ਸੰਧੂ ਸਾਹਿਬ ਹੁਣ ਗਿਆਰਾਂ ਲੀਟਰ ਦੁੱਧ ਮਿੰਤੀ ਵਾਲਾ ਤਿਆਰ ਹੈ, ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਦਸ ਮੰਨ ਕੇ ਲੈ ਜੀ।
ਠੀਕ ਹੈ ਜੀ। ਸੋ ਗਿਆਰਾਂ ਲੀਟਰ ਦੋਸਤੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਤੇ ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖੋ ਤੁਸੀਂ, ਠੀਕ ਹੈ ਜੀ। ਕੱਦ ਇਹ ਵੀ ਦੋਸਤੋ ਝੋਟੀ ਦਾ ਉੱਚਾ ਹੈ, ਸਿੰਗਲ ਹੱਡੀ ਦੇ ਵਿੱਚ ਆ, ਪਤਲਾ ਪਿੰਡਾ, ਉੱਚੇ ਕੱਦ ਵਿੱਚ ਆ, ਠੀਕ ਆ। ਬਾਕੀ ਚੋਣ ਚਾਣ ਚੰਗੀ ਸਾਫ ਸੁਥਰੀ ਨਿਕਲੀ ਪਈ।
ਚਵਾਈ ਇੱਕ ਨੰਬਰ ਆ ਸੰਧੂ ਸਾਹਿਬ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਉਹਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ।
ਲਓ ਜੀ, ਤੁਰ ਗਈ। ਤਾਂ ਥਣ ਥੁਣ ਦਾ ਸਾਈਜ਼ ਵਧੀਆ ਦੋਸਤੋ, ਚੰਗਾ ਵਿਖਾਉਂਦੀ ਆ। ਸਪੇਸ ਵੰਡ ਵੀ ਚੰਗੀ ਆ ਆਪਸੀ ਵਿੱਚ। ਤੇ ਗਿਆਰਾਂ ਲੀਟਰ ਇਹਦੇ ਥੱਲੇ ਹੁਣ ਦੁੱਧ ਆ ਜਿਹੜਾ ਕਿਸੇ ਨੇ ਚੋ ਲੈਣਾ, ਤਸੱਲੀ ਕਰਨੀ, ਠੀਕ ਆ। ਬਾਕੀ ਹੈ ਵੀ ਪਤਲੇ ਪਿੰਡੇ ਦੀ ਆ, ਚੌੜਾ ਪਿੱਠ ਪੁੜਾ, ਸੋ ਕੱਦ ਵੱਡਾ ਇਸ ਝੋਟੀ ਦਾ ਵੀ, ਠੀਕ ਆ ਜੀ।
ਚਵਾਈ ਸੰਧੂ ਸਾਹਿਬ ਪੋਲੀ ਬਿਲਕੁਲ,
ਅੱਛਾ ਜੀ,
ਕੋਈ ਭੂਰ ਛਿੱਟਾ ਨਹੀਂ।
ਠੀਕ ਹੈ ਜੀ। ਤਾਂ ਗੁਰਲਾਲ ਫਿਰ ਇਹਦਾ ਮੁੱਲ ਕੀ ਕਰਦਾ ਮੈਂ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਕਰ ਲਈਏ ਪਚਾਨਵੇਂ, ਭਾਵੇਂ ਕਰ ਲਈਏ ਨੱਬੇ, ਤੇ ਪਚਾਸੀ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ।
ਆਹ ਪਚਾਸੀ ਹਜ਼ਾਰ ਦੀ।
ਹਾਂਜੀ
ਲਓ ਜੀ, ਪਚਾਸੀ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ, ਗਿਆਰਾਂ ਕਿਲੋ ਦੁੱਧ ਤੇ ਕੱਦ ਕੁੱਦ ਵੱਡਾ, ਠੀਕ ਆ ਜੀ। ਬਾਕੀ ਚੋਣ ਪਸਮਾ ਦੀ ਵੀ ਚੰਗੀ ਆ, ਉਹ ਬਿਲਕੁਲ ਵੀਡੀਓ ਦੇ ਵਿੱਚ ਤੁਹਾਨੂੰ ਨੋਟ ਕਰਾ ਦਿੱਤਾ। ਤੇ ਚੰਗੇ ਸੋਹਣੇ ਕੱਦ ਕਾਠ ਦੇ ਵਿੱਚ ਆ, ਪਸੰਦ ਆਊਗੀ। ਮਗਰ ਦੇ ਕੱਟਾ, ਪੰਦਰਾਂ ਸੋਲਾਂ ਕੁ ਦਿਨਾਂ ਪੰਦਰਾਂ ਦਿਨਾਂ ਦੀ ਸੂਈ ਆ।
ਸੰਧੂ ਸਾਹਿਬ, ਇਹਨਾਂ ਤਿੰਨਾਂ ਮੱਝਾਂ ਦੇ ਕੱਦ ਇੱਕੋ ਜਿਹਾ ਤੇ ਉਹਦਾ ਵਜਨ ਜ਼ਿਆਦਾ।
ਹਾਂ, ਉਹ ਫਿਰ ਪੂਰੀ ਹੈ ਭਾਰੀ ਆ, ਫੁੱਲ ਵਜਨ ਵਾਲੀ ਆ।
ਹਾਂ,
ਅੱਛਾ ਗੁਰਲਾਲ, ਇੱਧਰ ਆਪਣੇ ਕੋਲ ਜਿਹੜੀ ਆ ਤੀਜੇ ਨੰਬਰ ਤੇ ਆ ਗਈ ਆ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ niliravi ਦੀ।
ਆਹ
ਆ ਆਪਾਂ ਕੱਢ ਕੇ ਬਾਹਰ ਵਿਖਾ ਦੇਣੀ ਝੋਟੀ।
ਲੋ ਦੋਸਤੋ, ਗੱਭਣ ਆ, ਗਾਂ ਤਿਆਰੀ ਵਾਲੀ ਆ, ਦੂਜਾ ਸੂਆ ਦੱਸ ਰਿਹਾ ਗੁਰਲਾਲ ਤੇ ਦੂਜਾ ਸੂਆ ਇਹਨੇ ਸੂਣਾ, ਟੇਢੇ ਕੱਟ ਦੇ ਵਿੱਚ ਆ, niliravi ਦੇ ਵਿੱਚ ਤੇ ਟੇਢੇ ਕੱਟ ਦੇ ਵਿੱਚ ਆ। ਅਗਲੇ ਖੁਰਾਂ ਦੇ ਅਗਲੀਆਂ ਪੱਬੀਆਂ ਦੇ ਜਵਾਬ ਆ। ਆਹ ਕਰੋ ਚੈੱਕ, ਠੀਕ ਹੈ ਜੀ। ਟੇਢਾ ਕੱਟ ਆ, ਡਿੰਗਾ ਚੀਰ ਤੇ ਦੂਜਾ ਸੂਆ। ਦਿਨ ਕਿੰਨੇ ਕੁ ਲੈਂਦੀ ਹੈ ਜੇ ਗੁਰਲਾਲ?
ਡੇਢ ਸੰਧੂ ਸਾਹਿਬ ਚਾਰ ਤੋਂ ਪੰਜ ਲੈ ਜੂਗੀ ਝੋਟੀ, ਬਣੂ ਬਹੁਤ ਵਧੀਆ ਹੈ।
ਹੂੰ ਲਓ ਵੀ ਦੋਸਤੋ, ਠੀਕ ਹੈ ਜੀ। ਪੁੱਠੇ ਫੱਟ ਦੇ ਦੋਸਤੋ ਐਨ ਬਰਾਬਰ, ਚੌੜਾ ਪਿੱਠ ਪੁੜਾ ਤੇ ਸੋਹਣੇ ਕੱਦ ਕਾਠ ਦੇ ਵਿੱਚ ਆ।
ਇਹ ਹੈਗੀ ਦੰਦਾਂ 'ਚ ਝੋਟੀ ਬਿਲਕੁਲ ਪੂਰੀ ਝੋਟੀ ਹੈ। ਵੇਖੋ ਕੰਨੀਆਂ ਵਾਲੇ ਦੰਦ ਨਹੀਂ ਪੂਰੇ ਬਰਾਬਰ ਕੀਤੇ ਦੇਖਦੇ।
ਹੂੰ ਲਓ ਜੀ, ਠੀਕ ਆ। ਸੋ ਕੱਦ ਕੁੱਦ ਵਾਲੇ ਪਾਸੇ ਦੋਸਤੋ ਸੋਹਣੀ ਆ, ਕੱਦ ਵੱਡਾ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਜਾਂ ਥਣਾਂ ਦੇ ਤਿੱਪਣ ਤੁੱਪਣ ਦੀ ਕੋਈ ਵੀ ਜਿਹੜਾ ਮਸਲਾ ਨਹੀਂ ਹੈਗਾ ਗਾ। ਬਿਲਕੁਲ ਇੱਕ ਨੰਬਰ ਜਿਹੜੀ ਆ ਤਪਾਈ ਆ ਤੇ ਭਾਰ ਪਿੱਛੇ ਦੀ ਵੀ ਕੋਈ ਸਮੱਸਿਆ ਨਹੀਂ ਗੀ। ਬਾਕੀ ਥਣ ਵੀ ਜਿਹੜਾ ਦੋਸਤੋ ਪਹਿਲਾਂ ਦੂਜਣ ਝੋਟੀਆਂ ਵਾਲਾ, ਜਿਵੇਂ ਦੂਜੇ ਸੂਬੇ ਤੇ ਖੁਦ ਆਪ ਹੈਗੀ ਆ, ਠੀਕ ਆ। ਤੇ ਆਹ ਦੇਖੋ ਮੁੱਠੀ ਮੁੱਠੀ ਥਣ।
ਸਿੰਗਲ ਹੱਡੀ ਦੀ ਸੰਧੂ ਸਾਹਿਬ, ਵੇਖੋ ਨਾੜਾਂ ਪਿੰਡੇ ਦੇ ਕਰਮ ਵਾਲੀ ਦੇ।
ਹੂੰ ਲਓ ਜੀ, ਠੀਕ ਆ। ਸੋ ਦੋਸਤੋ ਇਹ ਗੱਭਣ ਝੋਟੀ ਆ, ਬਾਕੀ ਹੈ ਤਿਆਰੀ ਤੇ ਆ, ਕੋਈ ਲੈ ਜੇ ਕਰਮ ਵਾਲੀ, ਕੋਈ ਪੰਜ ਚਾਰ ਦਿਨ ਲੈ ਜੇ ਤੇ ਬੜੇ ਪੜੇ ਨਵਾਏ ਆ। ਬਾਕੀ ਕੱਦ ਕੁੱਦ ਵੱਡਾ ਇਹਦਾ।
ਦੇਖੋ ਸੰਧੂ ਸਾਹਿਬ ਨਾੜਾਂ ਦੇ
ਹਾਂ, ਨਾੜਾਂ ਦੇ ਉੱਤੇ ਜਿਵੇਂ ਪੂਰੀ ਕਢਾਈ ਕੀਤੀ ਹੈਗੀ। ਆਹ ਦੇਖੋ ਜੀ, ਹਾਂ
ਪਤਲੇ ਚੰਮ ਦੀ ਨਿਸ਼ਾਨੀ ਹੈ। ਸਿੰਗ ਸੁੰਗ ਵੀ ਵਧੀਆ ਲੱਗਾ ਸੋਹਣਾ ਪੂਰਾ।
ਚੰਗੀ ਆ ਝੋਟੀ, ਸਾਰੀ ਚੰਗੀ ਆ, ਗੋਲ ਗੋਲ ਸਿੰਗ ਆ। ਤੇ ਇਹਦਾ ਮੁੱਲ ਗੁਰਲਾਲ ਕੀ ਕਰਦਾ ਪਿਆ?
ਮੁੱਲ ਸੰਧੂ ਸਾਹਿਬ ਇਹਦਾ ਕੋਈ ਪਚਾਨਵੇਂ ਨਹੀਂ, ਕੋਈ ਨੱਬੇ ਨਹੀਂ, ਇਹ ਵੀ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ।
ਹਾਂਜੀ
ਹਾਂ ਲਓ ਵੀ, ਇਹ ਵੀ ਪਚਾਸੀ ਹਜ਼ਾਰ ਦੀ, ਠੀਕ ਆ ਜੀ।
ਉਹ ਆਹ ਥਣ ਜਿਹੜਾ ਦੋਸਤੋ।
ਇਹਦੇ ਨਾਲ ਦੀਆਂ ਝੋਟੀਆਂ ਸੰਧੂ ਸਾਹਿਬ ਲੱਖੋਂ ਬਾਹਰ ਵੇਚਦੇ ਰਹੇ ਆ, ਜੇ ਬਾਜ਼ਾਰ ਦਾ ਫਰਕ ਪਿਆ ਤੇ ਆਪਾਂ ਪਾਇਆ।
ਹੂੰ
ਮੁੱਠੀ ਥਣ ਲੱਗਾ ਇਹਨੂੰ ਵੇਖੋ ਫਿਰ ਪੂਰਾ ਪੱਧਰ ਹੀ ਦੇਖੋ, ਜਿੰਨੀ ਬਣਦੀ ਕਰਮ ਵਾਲੀ ਪੱਧਰ ਬਣਦੀ ਬਿਲਕੁਲ।
ਹੂੰ ਹੂੰ ਬਿਲਕੁਲ ਜੀ। ਲਓ ਵੀ ਦੋਸਤੋ, ਇਹ ਪਚਾਸੀ ਹਜ਼ਾਰ ਦੀ ਹੋ ਜਾਊਗੀ, ਠੀਕ ਆ। ਇਸ ਤੋਂ ਬਾਅਦ ਗੁਰਲਾਲ ਆਪਣੇ ਕੋਲ ਜਿਹੜੀ ਆਹ ਮੱਝ ਖੜੀ ਆ।
ਇਹ ਸੰਧੂ ਸਾਹਿਬ ਤੀਜੇ ਸੂਏ ਜੇ ਮੱਝ, ਚੌਥੇ ਸੂਏ ਵਾਲੀ ਗਾਂ ਪੰਜਾਂ ਮਹੀਨਿਆਂ ਦੀ ਗੱਭਣ ਜੇ, ਚਾਰ ਸਾਢੇ ਚਾਰ ਕਿਲੋ ਦੇ ਥੱਲੇ ਦੁੱਧ ਜੇ ਮਗਰ ਕੱਟੀ ਜੇ।
ਹਾਂਜੀ, ਅੱਛਾ ਜੀ, ਤੋਕੜ ਗੱਭਣ ਨਾਗ ਆ ਗਿਆ ਹੈ।
ਹਾਂਜੀ, ਇਹ ਮੰਨ ਲਓ ਗੱਭਣ ਵੀ ਆ, ਦੁੱਧ ਵੀ ਹੈਗਾ,
ਹੂੰ ਚਾਰ ਕਿਲੋ ਦੁੱਧ
ਚਾਰ ਸਾਢੇ ਚਾਰ ਕਿਲੋ ਦੁੱਧ ਦੋਵਾਂ ਟਾਈਮਾਂ ਦਾ।
ਤੇ ਗੱਭਣ ਕਿੰਨੇ ਟਾਈਮ ਦੀ?
ਗੱਭਣ ਸੰਧੂ ਸਾਹਿਬ ਪੰਜਾਂ ਮਹੀਨਿਆਂ ਦੀ।
ਚੌਥੇ ਸੂਬੇ ਲਈ।
ਹਾਂਜੀ,
ਠੀਕ ਆ ਜੀ। ਤਾਂ ਦੋਸਤੋ ਪੰਜਾਂ ਮਹੀਨਿਆਂ ਦੀ ਗੱਭਣ ਤੇ ਚਾਰ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਬਾਕੀ ਇਹਦੇ ਮਗਰ ਬੱਚਾ ਵੀ ਹੈਗਾ ਦੋਸਤੋ, ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਮਗਰ ਕੱਟੀ ਸੰਧੂ ਸਾਹਿਬ ਆ ਦੀ ਵਿਖਾ ਦਿਓ।
ਆਹ ਕੱਟੀ ਇਹਦੇ ਮਗਰ, ਠੀਕ ਆ ਜੀ। ਹੁਣ ਵੀ ਫਿਰ ਪਹਾੜੇ ਭੂੜੇ ਤੱਕ ਕੱਟੀ ਤੇ ਮਿਲਦੀ।
ਨਾ ਨਾ ਸੰਧੂ ਸਾਹਿਬ ਕੱਟੀ ਦੇ
ਲਓ ਜੀ, ਹੁਣ ਤੱਕ ਵੀ ਜਿਹੜਾ ਦੋਸਤੋ ਬੱਚੇ ਤੇ ਮਿਲਦੀ ਆ ਕੱਟੀ ਤੇ, ਤੇ ਮਿਲਦੀ ਤਾਂ ਇੱਕ ਡੰਗ ਹੈਗੀ ਦੋਵੇਂ।
ਕੱਟੀ ਦਾ ਬੜਾ ਵਸਾ ਕਰਦੀ ਹੈ ਸੰਧੂ ਸਾਹਿਬ, ਭਾਵੇਂ ਦੋਵੇਂ ਟਾਈਮ ਚੋਲੋ ਭਾਵੇਂ ਇੱਕ ਟਾਈਮ ਚੋਲੋ, ਮਿਹਨਤ ਹੋਣੀ ਕੁਛ ਆਂਦੀ।
ਠੀਕ ਆ, ਲਿਆ ਗੁਰਲਾਲ ਵੀਰ ਕੱਢ ਬਾਰੇ ਨੂੰ ਇੱਕ ਵਾਰ ਇੱਧਰ ਨੂੰ।
niliravi ਜੀ ਆ ਜਾਂਦੀ ਇਹ ਵੀ।
ਹਾਂ ਲਿਆਓ ਜੀ, ਠੀਕ ਆ। ਸੋ ਤੋਕੜ ਗੱਭਣ ਨਾਗਾ ਦੋਸਤੋ, ਚੌਥੇ ਸੂਬੇ ਲਈ ਇਹ ਗੱਭਣ ਤੇ ਸਮਾਂ ਤੁਹਾਨੂੰ ਦੱਸ ਦਿੱਤਾ, ਪੰਜਾਂ ਕੁ ਮਹੀਨਿਆਂ ਦੀ ਇਹ ਗੱਭਣ ਤੇ ਚਾਰ ਕੁ ਕਿਲੋ ਦੁੱਧ ਆ, ਠੀਕ ਆ ਜੀ। ਮਿਲਦੀ ਦੋਵੇਂ ਡੰਗ, ਉਹ ਕੋਈ ਭਰਾ ਲਿਜਾ ਕੇ ਦੋਸਤੋ ਇੱਕ ਡੰਗ ਕਰਨਾ ਚਾਹੁੰਦਾ, ਵੈਸੇ ਦੋਵੇਂ ਡੰਗ ਵੀ ਮਿਲੀ ਜਾਣਾ ਕਰਮਾਂ ਵਾਲੀ ਨੇ, ਠੀਕ ਆ ਜੀ।
ਸੰਧੂ ਸਾਹਿਬ ਇਹਨੇ ਦੋ ਤੋਂ ਢਾਈ ਮਹੀਨੇ ਕਰਮ ਵਾਲੀ ਨੇ ਮਿਲ ਜਾਣਾ, ਦੋ ਤੋਂ ਢਾਈ ਮਹੀਨੇ ਇਹਨੇ ਮਿਲ ਜਾਣਾ, ਤੇ ਜਿੰਨੇ ਕੁ ਇਹਨੂੰ ਕਿਸੇ ਨੇ ਖਵਾਉਣੇ ਉਹਨੇ ਕੁ ਦੀ ਮਗਰ ਕੱਟੀ ਹੈਗੀ ਆ।
ਉਹਨਾਂ ਦੁੱਧ ਲੰਮਾ ਚਬਾਈ ਜਾਓ। ਹੂੰ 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 ਹੂੰ
ਇਹ ਚ ਘਾਟਾ ਨਹੀਂ ਜੀ ਕੋਈ।
ਆ ਬਿਲਕੁਲ ਜੀ ਬਿਲਕੁਲ। ਸੋ ਕਾਫੀ ਮੰਗ ਇਹਨਾਂ ਦਿਨਾਂ ਦੇ ਵਿੱਚ ਦੋਸਤੋ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਤੋਕੜ ਗੱਭਣ ਨਗ ਦੀ। ਤੇ ਮੈਨੂੰ ਲੱਗਦਾ ਵੀ ਬਹੁਤੇ ਵੀਰ ਭਾਲ ਦੇ ਵਿੱਚ ਹੁੰਦੇ ਵੀ ਤੋਕੜ ਗੱਭਣ ਇਹਨਾਂ ਦਿਨਾਂ ਦੇ ਵਿੱਚ ਖਰੀਦ ਲਈਏ ਪਸ਼ੂ, ਠੀਕ ਆ ਜੀ।
ਆਦਤ ਚ ਗਈ ਆ ਸੰਧੂ ਸਾਹਿਬ।
ਹਾਂ, ਤੇ ਚਵਾਈ ਚਵੂਈ ਦੀ ਕਿੱਦਾਂ ਬਾਈ?
ਆਪਾਂ ਚਵਾਈ ਇੱਕ ਨੰਬਰ ਆਪਾਂ ਚੈੱਕ ਕਰਾ ਕੇ ਲਿਆਂਦੀ ਤਸੱਲੀ ਕਰਕੇ, ਕੋਈ ਭਰਾ ਆਉਂਦਾ ਉਹਦੀ ਚੈੱਕ ਕਰਾ ਕੇ ਖੜੇ, ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਆ ਜੀ,
ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਆ। ਕਿਉਂ ਕੋਈ ਐਡੀ ਦੂਰੋਂ ਆਉਂਦਾ ਆਣ ਕੇ ਕੋਈ ਥਣ 'ਚ ਨੁਕਸ ਹੋਵੇ, ਉਹ ਆਪਾਂ ਜ਼ਿੰਮੇਵਾਰ ਆ।
ਠੀਕ ਠੀਕ ਆ।
ਹਾਂ, ਆਪਣਾ ਦੱਸਣ ਦਾ ਫਰਜ਼ ਆ।
ਲਓ ਵੀ, ਠੀਕ ਆ ਜੀ। ਸੋ ਮੱਝ ਚੰਗੀ ਆ ਦੋਸਤੋ, ਕੱਟੀ ਆ ਮਗਰ, ਬੱਚਾ ਵੀ ਜਿਹੜਾ ਤੁਸੀਂ ਆ ਬੱਚਾ ਵੀ ਨਾਲ ਹੀ ਆ, ਠੀਕ ਆ।
ਪਿੱਠ ਪੁੜਾ ਵੇਖੋ ਸੰਧੂ ਸਾਹਿਬ ਇਹਦਾ,
ਹਾਂ
ਮੈਂ ਜੇ ਸਾਂਭ ਹੋ ਜਾਏ ਪਿੱਠ ਪੁੜਾ ਵੇਖੋ, ਪੂਰੀ ਪਤਲੀ ਚਮੜੀ ਦੀ ਮੱਝ ਆ।
ਆ ਚੰਗੀ ਆ ਬਿਲਕੁਲ।
ਦੇਖੋ
ਤੋਕੜ ਗੱਭਣਾ ਗੁਰਲਾਲ, ਕੀ ਮੰਗ ਕਰਾਂਗੇ ਇਹਦੀ ਲੈਣ ਦੇਣ?
ਮੰਗ ਕਰਨ ਨੂੰ ਸੰਧੂ ਸਾਹਿਬ ਭਾਵੇਂ ਇਹਦੀ ਕਰ ਲਈਏ ਸੱਠ, ਭਾਵੇਂ ਕਰ ਲਈਏ ਬਾਹਠ, ਮੁੱਲ ਹੈਗਾ ਅਠਵੰਜਾ ਹਜ਼ਾਰ, ਹਾਂ ਨਾ ਪਚਵੰਜਾ ਹਜ਼ਾਰ ਦੀ।
ਹੂੰ ਹੂੰ ਪਚਵੰਜਾ ਦੀ, ਠੀਕ ਆ ਜੀ।
ਹਾਂਜੀ,
ਲਓ ਵੀ ਪਚਵੰਜਾ ਹਜ਼ਾਰ ਦੀ ਭਰਾਵੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਬਾਕੀ ਥੋੜੇ ਬਾਅਦ ਇੱਕ ਗੁੰਜਾਇਸ਼ ਮਾਨ ਤਾਂ ਹੋ ਜਾਣਗੇ ਮੌਕੇ ਤੇ,
ਪਚਵੰਜਾ ਜੋ ਕਰਦੀ ਆ ਮੰਨ ਲਾ, ਆਪਾਂ ਇੱਕ ਵਾਰੀ ਕਰ ਦਨੇ ਹੋਣੇ ਇਹਦੇ ਘੜੀ ਮੁੜੀ ਕੀ ਪੰਗੇ ਪੈਣਾ।
ਕਰ ਦੋ ਕਰ ਦੋਗੇ ਐਵੇਂ ਸੌ ਦੋ ਸੌ ਬਾਅਦ ਵਿੱਚ ਮੱਥਾ ਮਾਰਨਾ ਆਪਾਂ।
ਦੋ ਹਜ਼ਾਰ ਛੱਡਦਾ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਤਰਵੰਜਾ ਹਜ਼ਾਰ ਦੀ,
ਰੇਟ ਸੰਧੂ ਸਾਹਿਬ ਹਾਂ ਨਾ ਵਾਲੇ ਪੈਣ ਡਏ ਆ।
ਠੀਕ ਆ ਗੁਰਲਾਲ ਤਾਂ ਹੁਣੇ ਕਰ ਦਿੰਦੇ ਆ, ਬਾਅਦ ਵਿੱਚ ਪਤਾ ਗਰਮੀ ਆ, ਬਾਅਦ ਚ ਆਖ ਕੋਈ ਦੋ ਸੌ ਕਰ ਲਾ ਚਾਰ ਸੌ ਹੈ।
ਹਾਂ ਹਾਂ, ਮੁੜ ਕੇ ਜੋ ਹਾਂ ਉਹਦੇ ਵਿੱਚੋਂ ਛੋਟ ਹੀ ਹੋਣੀ ਸੌ ਦੋ ਸੌ, ਹੁਣ ਜ਼ਿਆਦਾ ਫਰਕ ਨਹੀਂ ਜੇ ਪੈਣਾ। ਤਰਵੰਜਾ ਹਜ਼ਾਰ ਦੀ ਸਣ ਕੱਟੀ ਦੇ ਦਾਂਗੇ।
ਲਓ ਜੀ ਤਰਵੰਜਾ ਹਜ਼ਾਰ ਦੀ ਦੋਸਤੋ ਇਹ ਸਣੇ ਜਿਹੜੀ ਕੱਟੀ ਆ ਇਹ ਮੱਝ ਮਿਲ ਜੂਗੀ ਤੁਹਾਨੂੰ, ਤੋਕੜ ਗੱਭਣ ਨਾਗ ਆ।
ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਤੁਸੀਂ ਚਿਹਰਾ ਮੋਹਰਾ, ਪੂਰੀ ਬਣਤਰ ਬਾਡੀ ਇਹਦੀ ਮੱਝ ਦੀ ਦੇਖ ਲਈ ਆ, ਸਿੰਗਲ ਹੱਡੀ ਦੇ ਵਿੱਚ ਪਸੰਦ ਆਊਗੀ। ਇੱਕ ਝੋਟੀ ਦੋਸਤੋ ਦਿਖਾਉਣੇ ਤੁਹਾਨੂੰ ਪਲੂਨ, ਪਹਿਲਾ ਸੂਆ ਸੂਣੀ ਅਗਲੀ।
ਤੇ ਪਹਿਲੇ ਸੂਏ ਸੰਧੂ ਸਾਹਿਬ ਚਾਰ ਦੰਦ ਕੱਟੀ ਆ।
ਲਓ ਜੀ, ਪਹਿਲਾ ਸੂਆ, ਮੂੰਹੋਂ ਚੌਕੀ, ਚਾਰ ਦੰਦ ਕੱਟੀ ਦੋਸਤੋ ਤੁਹਾਨੂੰ ਦਿਖਾਉਣ ਡਏ ਆ।
ਇਧਰ ਵੇਖੋ ਸ਼ਰੀਫ ਝੋਟੀ ਆ।
ਆਹ ਦੇਖੋ ਜੀ, ਝੋਲ ਝਾਲ ਵੇਖੋ ਕਰਮ ਵਾਲੀ ਦੀ।
ਇਹਦੇ ਅੱਠ ਤਰੀਕ ਨੂੰ ਸੰਧੂ ਸਾਹਿਬ ਦਿਨ ਪੂਰੇ ਹੁੰਦੇ ਕਰਮ ਵਾਲੀ ਦੇ।
ਠੀਕ ਆ ਜੀ।
ਜੀ ਵੇਖੋ ਕਿੱਡੀ ਸੋਹਣੀ ਲੱਗੀ ਇਹਨੂੰ।
ਹਾਂ, ਪਾਇਆ ਫਿਰ ਅਜੇ ਅੱਠ ਸੱਤ ਦਿਨ ਹਜੇ ਖੁੱਲੇ ਡੁੱਲੇ।
ਹਾਂਜੀ, ਬਣੂ ਚੰਗੀ ਝੋਟੀ।
ਠੀਕ ਆ ਜੀ। ਤਾਂ ਦੋਸਤੋ ਅੱਠ ਸੱਤ ਦਿਨ ਘੱਟੋ ਘੱਟ ਵੀ ਅੱਠ ਹੋ ਸਕਦਾ ਪਸ਼ੂ ਨੌ ਦਿਨ, ਕੋਈ ਦਸ ਦਿਨ ਉੱਪਰ ਵੀ ਦੋ ਦਿਨ ਲੈ ਜੇ, ਵੈਸੇ ਅੱਠ ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਸਿੰਗੀ ਛੋਟੀ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ। ਬੈਕ ਸਾਈਡ ਨੂੰ ਤੁਸੀਂ ਵੇਖੋਗੇ, ਬਿਲਕੁਲ ਮੱਥੇ ਦੀ ਬੈਕ ਸਾਈਡ ਤੋਂ ਹੋ ਕੇ ਗੁਲਾਈ ਕੀਤੀ ਆ ਸਿੰਗ ਨੇ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਝੋਟੀ ਨਵੀਂ ਆ, ਪਹਿਲਾ ਸੂਆ ਸੂਣੀ ਆ,
ਪੂਰੀ ਸੰਧੂ ਸਾਹਿਬ ਝੋਟੀ ਆ, ਚਾਰ ਦੰਦ ਮੂੰਹੋਂ।
ਚਾਰ ਦੰਦ।
ਹਾਂ ਜੀ, ਝੋਟੀ ਗੋਲੀ ਝੋਟੀ ਬਿਲਕੁਲ। ਕੈਮਰੇ ਤੋਂ ਡਰਦੀ ਹੁਣ ਬੜੀ ਠੰਡੀ ਸੀਲ ਕਰਮਾ।
ਠੀਕ ਆ ਜੀ। ਹਾਂ ਹਾਂ, ਕੈਮਰੇ ਤੋਂ ਤਾਂ ਬੜੇ ਵੱਡੇ ਵੱਡੇ ਬੰਦੇ ਡਰਦੇ ਆ।
ਇਹ ਗੱਲ ਹੀ ਕੋਈ ਨਹੀਂ ਗੀ।
ਠੀਕ ਆ, ਠੀਕ ਆ ਜੀ। ਤਾਂ ਦੋਸਤੋ ਪਹਿਲਣ ਝੋਟੀ ਜਿਹੜੀ ਤੁਸੀਂ ਦੇਖੀ ਆ, ਠੀਕ ਹੈ।
ਤੇ ਲਾਡੋ ਲਾ ਸੰਧੂ ਸਾਹਿਬ ਬਹੁਤ ਜ਼ਿਆਦੀਆਂ ਜੇ ਦੇਖੋ ਬਿੰਦੀਆਂ ਵਾਲਾ ਬਹਾਨਾ,
ਬਾਕੀ ਲੇਵਾ ਲੂਵਾ ਵੀ ਪੂਰਾ ਬਟਨ ਵਾਲਾ ਲੇਵਾ, ਠੀਕ ਹੈ ਜੀ, ਬਿੰਦੀਆਂ ਵਾਲਾ ਲੇਵਾ, ਬਟਨ ਵਾਲਾ ਲੇਵਾ।
ਜੇ ਭਰਨੀਆਂ ਬਿੰਦੀਆਂ ਤੇ ਫਿਰ ਸੂਗੀ ਕਰਮ ਵਾਲੀ।
ਹਾਂ, ਅਜੇ ਤਾਂ ਬਣੀ ਥਣੀ ਥੋੜੀ ਆ ਥੱਲਿਓਂ, ਇਹ ਤਾਂ ਪੂਰਾ ਕਸਣਾ ਇਹਨੇ ਲੇਵਾ।
ਠੰਡੀ ਸੀਲ ਬੜੀ ਆ।
ਹਾਂ ਜੀ। ਤਾਂ ਥਣ ਵੀ ਦੋਸਤੋ ਪਹਿਲਾਂ ਝੋਟੀ ਦੇ ਹਿਸਾਬ ਨਾਲ ਵੇਖੀਏ, ਕੋਈ ਇਹ ਨਹੀਂ ਹੈਗਾ ਵੀ ਉਂਗਲਾਂ ਨਾਲ ਚਵਾਈ ਵਾਲਾ ਥਣ, ਮੁੱਠੀ ਮੁੱਠੀ ਥਣ, ਨੋਕ ਵਾਲਾ ਥਣ। ਇਧਰੋਂ ਦਿਖਾਉਣੇ ਆ ਤੁਹਾਨੂੰ, ਆਹ ਵਿਖਾਈਏ, ਆਹ ਵੇਖੋ, ਆਹ ਵੇਖੋ, ਕਰੋ ਚੈੱਕ ਜੀ।
ਥਣ ਦੂਜੇ ਸੂਏ ਵਾਲਾ ਹੀ ਲੱਗਾ ਸੰਧੂ ਸਾਹਿਬ ਇਹਨੂੰ ਕਰਮ ਵਾਲੀ ਨੂੰ।
ਬਾਕੀ ਇਹ ਵੀ ਨਹੀਂ ਹੈਗਾ ਵੀ ਵਿੱਥੀ ਵਰਲ ਘੱਟ ਆ ਵੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਵਾ ਮੇਰਾ ਵੀਰ। ਥਣ ਬਹੁਤ ਵਧੀਆ ਚੰਗੀ ਵੰਡ ਤੇ ਲੱਗਾ, ਸੋਹਣੇ ਫੇਸ ਦੇ ਵਿੱਚ। ਤਾਂ ਗੁਰਲਾਲ ਦੇ ਦਈਏ ਫਿਰ ਵੀ।
ਇਹ ਸੰਧੂ ਸਾਹਿਬ ਜੇ ਆਪਾਂ ਝੋਟੀ ਦੇ ਦੇਣੀ ਆ, ਜਿੰਨੀ ਕੋਈ ਤਿੰਨਾਂ ਸਾਲਾਂ ਹੀ ਸਾਂਭ ਕੇ ਦੁੱਧ ਪੀਣ ਤੇ ਬੱਤਰ ਤੇ ਕਰਦਾ ਨਾ ਪੈਸੇ ਲਾ ਕੇ, ਉਨੀ ਆਪਾਂ ਅੱਠਾਂ ਦਿਨਾਂ 'ਚ ਹੀ ਦੇ ਦੇਣੀ ਝੋਟੀ, ਯਾਨੀ ਹਫ਼ਤਾ ਰਹਿੰਦਾ ਜਾ ਕੇ ਸਾਂਭ ਲਏ।
ਹਾਂ ਹਾਂ ਹਾਂ
ਕੋਈ ਸੱਤਰ ਨਹੀਂ, ਕੋਈ ਪੈਂਹਠ ਨਹੀਂ, ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਬਾਹਠ ਹਜ਼ਾਰ ਦੀ
ਹਾਂਜੀ, ਤਿਆਰ ਹੋਈ ਝੋਟੀ ਸੱਤਰ ਦੇ ਲਾਗੇ ਖੇਡ ਜੂਗੀ, ਹਫ਼ਤਾ ਕੱਚੀ ਕਰਕੇ ਆਪਾਂ ਦੇ ਦਾਂਗੇ ਬਾਹਠ ਹਜ਼ਾਰ।
ਬ੍ਰੇਕਾਂ ਇੱਥੇ। ਹਾਂ, ਲਓ ਜੀ, ਬਾਹਠ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ ਤੁਹਾਨੂੰ ਅੱਜ। ਉਹ ਵੀ ਅਜੇ ਅੱਠ ਦਸ ਦਿਨ ਕਿਸੇ ਨੇ ਸਾਂਭਣੀ ਸੂਤਣੀ ਆ ਦੋਸਤੋ, ਕਿਸੇ ਵੀਰ ਨੇ ਸੰਭਾਲ ਕਰਨੀ ਹੈ, ਸਵਾਉਣੀ ਹੈ, ਠੀਕ ਹੈ ਜੀ।
ਪੂਰੀ ਗੋਲ ਮਟੋਲਿਆ
ਤੇ ਉਹੀ ਅੱਜ ਬਾਹਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਤੇ ਜਿਹੜੇ ਵੀਰ ਨੇ ਘਰੇ ਰੱਖਣ ਵਾਸਤੇ ਖਰੀਦਣੀ ਹੈ, ਤੇ ਚਲੋ ਵਿੱਚੋਂ ਥੋੜਾ ਪਤਾ ਕੋਈ ਗੁੰਜਾਇਸ਼ ਮੌਕੇ ਤੇ ਕੋਈ ਛੋਟ ਛੱਪਾ ਜਿਹਾ ਹੋ ਜਾਊਗਾ। ਬਾਕੀ ਇਹਦਾ ਹਾਂ ਨਾ ਜਿਹੜੀ ਉਹ ਬਾਹਠ ਹਜ਼ਾਰ। ਸੋ ਝੋਟੀ ਚੰਗੀ ਆ, ਪਹਿਲਾ ਸੂਆ, ਚਲੋ ਕੋਈ ਵੀਰ ਲੈ ਕੇ ਜਾਂਦਾ ਦੋਸਤੋ, ਨਵਾਂ ਪਸ਼ੂ ਆ, ਕੋਈ ਦੋ ਚਾਰ ਸੂਏ ਪੀਂਦਾ।
ਸੰਧੂ ਸਾਹਿਬ ਮਾਲ ਦਾ ਹੀ ਮੁੱਲ ਮੰਗਿਆ ਜਾਂਦਾ। ਮੰਨ ਲਓ ਹੁਣ ਇਹ ਜੋੜੀ ਉੱਥੇ ਬਣ ਡਈ ਜਿੰਨੇ ਦੀ ਉਹ ਕਰਮ ਵਾਲੀ ਕੱਲੀ ਹੈ, ਚੀਜ਼ ਦਾ ਮੁੱਲ ਲੱਗਣਾ।
ਹਾਂ, ਕੱਲੀ ਹੈ, ਚੀਜ਼ ਚੀਜ਼ ਦਾ ਮੁੱਲ ਆ ਬਾਈ,
ਹਾਂ, ਹੁਣ ਇਹ ਕਿਸੇ ਨੇ ਸਾਂਭੀ ਆ ਤੇ ਉਹਨੇ ਪੈਸੇ ਵੱਟੇ ਆ। ਇੱਧਰ ਦੇਖੋ, ਇਹ ਨਹੀਂ ਵੀ ਰਾਜੀ ਆ ਤੇ ਕਿਸੇ ਗੱਲੋਂ ਚੰਮ ਤੋਂ ਮੋਟੀ।
ਸਹੀ ਹੈ।
ਇੱਧਰ ਦੇਖੋ, ਜਿਸ ਤਰ੍ਹਾਂ ਮਰਜ਼ੀ ਇਹਨੂੰ ਟੁੰਡੇ ਭਰੀ ਜਾਓ, ਇਹ ਦੇਖੋ।
ਹਾਂ, ਲੈ ਠੀਕ ਹੈ ਜੀ, ਆਹ ਵੇਖੋ, ਠੀਕ ਹੈ, ਢਿੱਲਾਪਣ ਬਹੁਤ ਆ ਪਿੰਡੇ ਦਾ, ਪਿੰਡਾ ਭਾਰਾ, ਵਜਨ weight ਤੁਸੀਂ ਵੇਖ ਸਕਦੇ ਭਾਰਾ, ਬਿਲਕੁਲ ਢਿੱਲਾ ਪੇਟ ਆ।
ਹਾਂ ਵੇਖੋ।
ਇਹ ਕੱਸੇ ਪਿੰਡੇ ਵਾਲੀ ਨਹੀਂ ਕਿ ਦੁੱਧ ਵਾਲੀ ਮੈਂ ਆ, ਜਿੰਨੀ ਵੀ ਦੋਸਤੋ ਨਾੜਾ ਨੂੜਾ ਉੱਤੇ।
ਹਾਂ, ਕਰਤੂਤ ਵਾਲੀ ਸੰਧੂ ਸਾਹਿਬ, ਆਪਾਂ ਪਹਿਲਾਂ ਦੱਸਿਆ ਵੀ ਜੇ ਕੋਈ ਭਰਾ ਆਖੇ ਨਾ, ਆਪਾਂ ਅਠਾਰਾਂ ਕਿਲੋ ਦੁੱਧ ਕੰਡੇ ਦੇ ਤੋਲ ਕੇ ਦੇ ਦਾਂਗੇ ਤੇ ਪਰ ਰੇਟ ਹੋਰ ਹੋਊਗਾ।
ਹਾਂ ਹਾਂ,
ਕਿਉਂ ਅੱਜ ਤੋਂ ਤੁਸੀਂ ਸਿਆਣੇ ਜੇ, ਉਸੇ ਵੇਲੇ ਡੰਗਰ ਦੁੱਧ ਤੇ ਆ ਨਹੀਂ ਜਾਂਦਾ, ਕੋਈ ਪੰਜ ਸੱਤ ਦਿਨ ਲੱਗਦੇ ਆ ਫਿਰ ਡੰਗਰ ਦੁੱਧ ਤੇ ਆਉਂਦਾ ਜਦੋਂ ਤਾਜ਼ਾ ਸੂੰਦਾ।
ਉਹ ਵੀਹ ਪੱਚੀ ਦਿਨ ਵੀ ਲੱਗ ਜਾਂਦੇ ਆ ਜੀ ਖੁੱਲੇ ਡੁੱਲੇ ਅਕਸਰ।
ਹਾਂ, ਉਹ ਆਪਾਂ ਤਸੱਲੀ ਕਰਾ ਕੇ ਦੇ ਦਾਂਗੇ, ਪਰ ਮੁੱਲ ਅਠਾਰਾਂ ਕਿਲੋ ਵਾਲਾ ਜਿੱਦਾਂ ਅਠਾਰਾਂ ਚਵਾ ਕੇ ਦਾਂਗੇ ਉਦੋਂ ਕਰਾਂਗੇ। ਜੇ ਕਿਸੇ ਨੇ ਅੱਜ ਖੜਨੀ ਆ, ਅੱਜ ਜੋ ਰੇਟ ਪਾਇਆ ਉਹਦੇ ਵਿੱਚੋਂ ਛੋਟ ਛੱਪਾ ਹੋਊਗਾ।
ਬਿਲਕੁਲ ਜੀ। ਲਓ ਦੋਸਤੋ, ਅੱਜ ਜਿੱਡੀ ਵੀ ਨਸਲ ਬਰੀਡ ਆ, ਜਿੱਡੀ ਵੀ ਦੋਸਤੋ ਵਜਨ ਲੋਡ ਵਾਲੀ ਆ, ਕਰਮਾਂ ਵਾਲੀ ਜਾਂ ਗੱਭਣ ਕਹਿ ਲਓ, ਉਹਦੇ ਹਿਸਾਬ ਨਾਲ ਹੀ ਮੰਗ ਕੀਤੀ ਗਈ ਆ। ਬਾਕੀ ਚੰਗੀ ਆਪਾਂ ਕਹਿ ਸਕਦੇ ਹਾਂ ਵੀ ਪਸ਼ੂ ਦਾ ਚੰਗਾ ਗੁਣ ਆ ਵੀ ਦੁੱਧ ਸੋਹਣਾ ਚਵਾ ਦੂਗੀ, ਮੈਂ ਬਿਲਕੁਲ ਸਾਰ ਦੇ ਨਾਲ ਜਿਹੜਾ ਲੇਵਾ ਟੱਚ ਕਰੂਗੀ। ਅਜੇ ਦਿਨ ਪਏ ਆ, ਰਾਜੀ ਰੂਜੀ ਬੜੀ ਆ, ਕਈ ਵਾਰ ਦੋ ਦੋ ਘੱਟੋ ਘੱਟ ਦੋ ਦੋ ਤਿੰਨ ਤਿੰਨ ਚਾਰ ਚਾਰ ਦਿਨ ਪਸ਼ੂ ਵੈਸੇ ਉੱਪਰ ਲੈ ਜਾਂਦਾ ਗਿਣੇ ਮਿੱਥੇ ਦਿਨਾਂ ਦੇ ਵਿੱਚੋਂ, ਠੀਕ ਆ। ਤੇ ਫੁੱਲ ਵਜਨ ਲੋਡ ਵਾਲੀ ਇਹ ਮੱਝ, ਤੇ ਪਸ਼ੂ ਸਾਰੇ ਸਾਫ ਸੁਥਰੇ ਹਰ ਵਾਰ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ
ਹਾਂਜੀ।
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ, ਇਹ ਅੱਜ ਐਨੀਮਲ ਨੇ, ਇਹ ਪਸ਼ੂ ਸੀਗੇ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ, ਤੇ ਵੀਰ ਗੁਰਲਾਲ ਸਿੰਘ ਨੇ ਆਪਣੇ ਨਾਲ ਪੂਰੀ ਕੀਤੀ ਹੈ ਜਾਣਕਾਰੀ ਸਾਂਝੀ। ਪਸ਼ੂ ਐਨੀਮਲ ਚੰਗੇ ਆ, ਰੇਟ ਪੜਤਾ ਦੋਸਤੋ ਜਿਹੋ ਜਿਹਾ ਉਹ ਜਿਹਾ ਪਸ਼ੂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਦੋਸਤਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।